ਹਾਂਜੀ ਬਾਈ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਪੇਜ ਤੇ। ਤੇ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਜੋ ਇੱਥੇ ਮਾੜੇ ਪੱਖ ਹਨਾ ਚੱਲ ਰਹੇ ਆ, ਉਹਨਾਂ ਨੂੰ ਤੁਹਾਡੇ ਸਾਹਮਣੇ ਜਿਹੜਾ ਲਿਆਂਦਾ ਜਾਵੇ। ਕਿਉਂਕਿ ਬਾਈ ਜੀ ਗੱਡੀਆਂ, ਗੱਡੀਆਂ ਦੇ ਧੂੰਏਂ ਹਨਾ, ਪਲਾਜ਼ਿਆਂ ਦੇ ਵਿੱਚ ਗੇੜੀਆਂ, ਸ਼ਨੀਵਾਰ ਨੂੰ ਪਾਈਆਂ ਫੋਟੋਆਂ ਤਾਂ ਤੁਸੀਂ ਸਾਰੇ ਹੀ ਦੇਖ ਲੈਂਦੇ ਹੋ, ਪਰ ਕਿਸੇ ਨੇ ਤੁਹਾਨੂੰ ਉਹ ਪੱਖ ਨਹੀਂ ਦਿਖਾਏ ਹੋਣੇ ਜਿਹੜੇ ਪੱਖ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਇਹਨੂੰ ਨੈਗੇਟਿਵ ਨਾ ਲਿਆ ਕਰੋ ਬਾਈ ਜੀ, ਇਹਨੂੰ ਅੰਡਰਸਟੈਂਡ ਕਰਨ ਦੀ ਜਿਹੜੀ ਇਹਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਹੁਣ ਆਹ ਜਿਹੜੀ ਫੋਟੋ ਆ, ਇਹ ਜਿਹੜੇ ਵੀਰ ਆ ਬੇਸਮੈਂਟ 'ਚ ਰਹਿੰਦੇ ਸੀ ਤੇ ਕਿਸੇ ਲੈਂਡਲੋਰਡ ਨੇ ਹਨਾ, ਘਰ ਦੇ ਮਾਲਕ ਨੇ ਜਿਹੜੀ ਇਹਨਾਂ ਦੀ ਫੋਟੋ ਆ, ਇਹਨਾਂ ਦਾ ਲਾਇਸੈਂਸ ਆ ਹਨਾ, ਉਹ ਕਿਸੇ ਪੇਜਾਂ ਤੇ ਸ਼ੇਅਰ ਕੀਤਾ ਵੀ ਇਹਨਾਂ ਨੇ ਵੀ ਜੀ ਸਾਡੇ ਘਰ ਦੀਆਂ ਯੂਟਿਲਿਟੀਆਂ ਜਿਹੜੀਆਂ ਉਹ ਦਿੱਤੀਆਂ ਨਹੀਂ ਹੈਗੀਆਂ। ਸਾਰੇ ਉਹਨੇ ਮੈਸੇਜ ਵੀ ਸ਼ੇਅਰ ਕੀਤੇ ਹਨਾ, ਕਿੱਦਾਂ ਵੀ ਉਹ ਕਹਿ ਰਿਹਾ ਵੀ ਸਾਨੂੰ ਯੂਟਿਲਿਟੀ ਦਾ ਜਿਹੜਾ ਬਿੱਲ ਆ ਉਤਾਰੋ। ਤੇ ਇੱਕ ਤੁਸੀਂ ਆ ਮੈਸੇਜ ਬਾਈ ਜੀ ਜ਼ਰੂਰ ਚੈੱਕ ਕਰਿਓ। ਇਸ ਮੈਸੇਜ ਦੇ ਵਿੱਚ ਉਹ ਕਹਿ ਰਿਹਾ ਵੀ ਉਹਨੇ ਰਿਪਲਾਈ ਕੀਤਾ ਇਹਨਾਂ ਮੁੰਡਿਆਂ ਦੇ ਵਿੱਚੋਂ ਕਿਸੇ ਇੱਕ ਨੇ ਵੀ ਅਸੀਂ ਤੈਨੂੰ ਜਿਹੜਾ ਜਿੰਨਾ ਬਿੱਲ ਪੇ ਕਰਨਾ ਸੀ ਜਾਂ ਜਿੰਨਾ ਬਿੱਲ ਪੇ ਕਰ ਸਕਦੇ ਸੀ ਬੇਸਮੈਂਟ ਦਾ ਵੀ ਉਹਨਾਂ ਕਰ ਦਿੱਤਾ ਹੈਗਾ ਬਾਈ। ਵੀ ਮੈਂ ਕਹਿੰਦਾ ਵੀ ਚਾਰ ਸਾਲ ਹੋ ਗਏ, ਮੈਂ ਨਹੀਂ ਦੇਖਿਆ ਹੈਗਾ ਵੀ ਚਾਰ ਸੌ ਯੂਟਿਲਿਟੀ ਦਾ ਬਿੱਲ ਹੋਵੇ ਬੇਸਮੈਂਟ ਦਾ, ਉਹ ਵੀ ਦੋ ਬੰਦਿਆਂ ਦਾ। ਸੋ ਬਾਈ ਜੀ ਹੁਣ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਹਨਾ ਕੌਣ ਗਲਤ ਆ ਕੌਣ ਸਹੀ ਆ, ਆਪਾਂ ਨੂੰ ਇਸ ਗੱਲ ਦਾ ਕੋਈ ਪਤਾ ਨਹੀਂ। ਪਰ ਜੇ ਚੈਟ ਦੇ ਹਿਸਾਬ ਨਾਲ ਦੇਖੀਏ ਤਾਂ ਤੁਸੀਂ ਜਿਹੜਾ ਮੁੰਡੇ ਕਹਿ ਰਹੇ ਆ ਵੀ ਤੁਸੀਂ ਬਈ ਆਪਦਾ ਜੋ ਐਕਸ਼ਨ ਲੈਣਾ ਚਾਹੁੰਦੇ ਉਹੀ ਲੈ ਲਓ। ਵੀ ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜਾ ਘਰਾਂ ਦਾ ਇੱਥੇ ਯੂਟਿਲਿਟੀ ਦਾ ਬਿੱਲ ਹੁੰਦਾ ਉਹ ਇਸ ਹਿਸਾਬ ਨਾਲ ਹੁੰਦਾ ਜੀ ਵੀ ਜਿਹੜੇ ਤਾਂ ਉੱਪਰ ਜਾਂ ਤਿੰਨ ਬੈੱਡਰੂਮ ਬੇਸਮੈਂਟ ਆ, ਮੈਂ ਉਹ ਤਿੰਨ ਬੈੱਡਰੂਮ ਘਰ ਆ ਮੈਂ ਉਹਦੀ ਗੱਲ ਕਰ ਰਿਹਾ, ਤੇ ਜਿਹੜੇ ਥੱਲੇ ਹੁੰਦੀ ਇੱਕ ਬੇਸਮੈਂਟ ਹੁੰਦੀ ਹੈ ਬਾਈ ਜੀ, ਉਹਨੂੰ ਬੇਸਮੈਂਟ ਕਹਿੰਦੇ ਆ। ਧਰਤੀ ਦੇ ਜਿਹੜੀ ਹੇਠਲੀ ਮੰਜ਼ਿਲ ਹੁੰਦੀ, ਧਰਤੀ ਦੇ ਵਿੱਚ ਇੱਕ ਜਿਹੜਾ ਕਮਰਾ ਜਾਂ ਦੋ ਕਮਰੇ ਬਣੇ ਹੁੰਦੇ ਆ ਧਰਤੀ ਦੇ ਪਤਾਲ ਦੇ ਵਿੱਚ ਕਹਿ ਸਕਦੇ ਆ ਆਪਾਂ ਹਨਾ, ਧਰਤੀ ਦੇ ਹੇਠਾਂ। ਤਾਂ ਸੱਤਰ ਪਰਸੈਂਟ ਮੋਸਟਲੀ ਘਰਾਂ ਦਾ ਇਹ ਹੁੰਦਾ ਵੀ ਸੱਤਰ ਪਰਸੈਂਟ ਜਿਹੜੇ ਉੱਪਰ ਰਹਿੰਦੇ ਉਹ ਤਾਰਦੇ ਹੁੰਦੇ ਆ ਤੇ ਜਿਹੜੇ ਤੀਹ ਪਰਸੈਂਟ ਆ ਉਹ ਥੱਲੜੇ ਤਾਰਦੇ ਹੁੰਦੇ ਆ। ਤੇ ਇਹਦੇ ਤੋਂ ਦੇਖੋ ਦੇਖ ਸਕਦੇ ਹੋ ਵੀ ਇੱਕ ਚਾਰ ਸੌ ਡਾਲਰ ਲੈਂਡਲੋਰਡ ਆ ਯੂਟਿਲਿਟੀਆਂ ਦਾ ਮੰਗ ਰਿਹਾ, ਉਹ ਵੀ ਦੋ ਬੰਦਿਆਂ ਤੋਂ। ਮੋਸਟਲੀ ਇਹ ਹੁੰਦਾ ਬਾਈ ਜੀ ਤਿੰਨ ਬੈੱਡਰੂਮ ਘਰ ਦਾ ਜਿਹੜਾ ਜਿਹੜਾ ਬਿੱਲ ਆ ਸੱਤਰ ਪਰਸੈਂਟ ਚਾਰ ਸੌ ਡਾਲਰ ਆਉਂਦਾ, ਸਾਰੀਆਂ ਯੂਟਿਲਿਟੀਆਂ ਮਿਲਾ ਕੇ ਸਾਢੇ ਤਿੰਨ ਸੌ ਚਾਰ ਸੌ ਡਾਲਰ ਆਉਂਦਾ ਤੇ ਤਿੰਨ ਬੈੱਡਰੂਮ ਘਰ ਹੋਵੇ ਤੇ ਛੇ ਜਣੇ ਹੋਣ ਤਾਂ ਪੰਜਾਹ ਪੰਜਾਹ ਡਾਲਰ ਮਸਾਂ ਆਉਂਦੇ ਆ ਬਾਈ ਜੀ। ਵੱਧ ਤੋਂ ਵੱਧ ਸੱਠ ਸੱਠ ਡਾਲਰ, ਸੱਤਰ ਸੱਤਰ ਡਾਲਰ ਤੱਕ ਗੱਲ ਜਾ ਸਕਦੀ ਆ। ਤੇ ਇੱਥੇ ਤੁਸੀਂ ਹਿਸਾਬ ਲਾ ਲਓ ਵੀ ਚਾਰ ਸੌ ਡਾਲਰ ਬੰਦਾ ਵੀ ਯੂਟਿਲਿਟੀਆਂ ਦਾ ਮੰਗ ਰਿਹਾ। ਤੇ ਤੁਸੀਂ ਇਹ ਹਿਸਾਬ ਲਾ ਸਕਦੇ ਹੋ, ਮੇਰਾ ਮਕਸਦ ਤੁਹਾਨੂੰ ਉਹ ਉਹ ਹਾਲਾਤ ਦਿਖਾਉਣਾ ਹੁੰਦਾ ਵੀ ਜਿਹੜੇ ਹਾਲਾਤ ਤੁਹਾਨੂੰ ਇੱਥੇ ਫੇਸ ਕਰਨੇ ਪੈਣਗੇ। ਆਉਣਾ ਜਾਂ ਨਹੀਂ ਆਉਣਾ ਇਹ ਤੁਹਾਡਾ ਆਪਦਾ ਫੈਸਲਾ ਹੋਊਗਾ, ਬਟ ਮੇਰੀ ਕੋਸ਼ਿਸ਼ ਇਹ ਹੁੰਦੀ ਵੀ ਤੁਹਾਨੂੰ ਜੋ ਚੱਲ ਰਿਹਾ, ਜੋ ਚੀਜ਼ਾਂ ਦੇ ਵਿੱਚੋਂ ਹਰੇਕ ਬੰਦੇ ਨੂੰ ਬਾਈ ਜੀ ਇਹਨਾਂ ਚੀਜ਼ਾਂ ਚੋਂ ਲੰਘਣਾ ਪੈਂਦਾ ਹਰੇਕ ਨੂੰ। ਮੈਂ ਆਇਆ ਸੀ ਨਵਾਂ, ਮੈਨੂੰ ਵੀ ਲੰਘਣਾ ਪਿਆ ਸੀ। ਆਲਮੋਸਟ ਜਦੋਂ ਤੁਸੀਂ ਕਿਸੇ ਨਾਲ ਗੱਲ ਕਰੋਗੇ, ਹਰੇਕ ਬੰਦੇ ਨੂੰ ਇਹਨਾਂ ਇਹੋ ਜਿਹੀਆਂ ਬੇ ਮੰਨ ਲਾ ਘਟੀਆਂ ਜਿਹੜੀਆਂ ਗੱਲਾਂ ਦੇ ਵਿੱਚੋਂ ਜਿਹੜੀਆਂ ਉਹ ਲੰਘਣਾ ਪੈਂਦਾ। ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰਦਾ, ਤੁਸੀਂ ਆਓਗੇ ਤੁਹਾਨੂੰ ਵੀ ਲੰਘਣਾ ਪਊਗਾ। ਸੋ ਇਹੋ ਜਿਹੀਆਂ ਹਰਕਤਾਂ ਤੇ ਬਾਈ ਜੀ ਲੋਕ ਉਤਰੇ ਹੋਏ ਆ। ਆਉਣਾ ਨਹੀਂ ਆਉਣਾ, ਜੇ ਤਾਂ ਤੁਹਾਡਾ ਬਾਈ ਜੀ ਸਰਦਾ ਹੈਗਾ, ਚੰਗੀ ਜ਼ਮੀਨ ਜਮੂਨ ਹੈਗੀ, ਤਾਂ ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਤੁਸੀਂ ਆਪਦੀ ਜ਼ਮੀਨ ਛੱਡ ਕੇ ਇਹੋ ਜਿਹੀਆਂ ਹਨਾ ਵੀ ਦੋ ਦੋ ਚਾਰ ਸੌ, ਚਾਰ ਚਾਰ ਸੌ, ਸੌ ਸੌ ਡਾਲਰ ਪਿੱਛੇ, ਪੰਜਾਹ ਪੰਜਾਹ ਡਾਲਰ ਪਿੱਛੇ ਆਪਦੀਆਂ ਹਨਾ ਬੇਹਯਾਈਆਂ ਕਰਾਈ ਜਾਓ, ਕਿਉਂਕਿ ਤੁਹਾਡੇ ਕੋਲ ਤਾਂ ਕੋਈ ਆਪਸ਼ਨ ਹੀ ਹੈ ਨਹੀਂ ਗੀ। ਤੁਹਾਨੂੰ ਤਾਂ ਘਰ ਆ ਜਿਹੜਾ ਕਿਰਾਏ ਤੇ ਰਹਿਣਾ ਹੀ ਪੈਣਾ ਹਨਾ। ਸੋ ਇਦਾਂ ਦੀ ਗੱਲਬਾਤ ਆ ਬਾਈ ਜੀ। ਆਹ ਇੱਕ ਪੱਖ ਮੈਂ ਤੁਹਾਨੂੰ ਦਿਖਾਉਣਾ ਸੀ। ਮਸਾਂ ਜਿਹੜਾ ਬਿੱਲ ਆ ਯੂਟਿਲਿਟੀ ਦਾ, ਸੱਤਰ ਪਰਸੈਂਟ ਗੱਲ ਕਰੀਏ ਤਾਂ ਜਿਹੜੇ ਤਿੰਨ ਬੈੱਡਰੂਮ ਦੇ ਜਿਹਦੇ ਵਿੱਚ ਛੇ ਜਣੇ ਰਹਿੰਦੇ ਹੋਣ ਤੇ ਛੇ ਜਣੇ ਯੂਟਿਲਿਟੀਆਂ ਵਰਤਦੇ ਹੋਣ, ਤਾਂ ਮਸਾਂ ਬਾਈ ਜੀ ਸਾਢੇ ਤਿੰਨ ਸੌ ਚਾਰ ਸੌ ਦੇ ਕਰੀਬ ਬਿੱਲ ਆਉਂਦਾ, ਇਹ ਤੋਂ ਵੱਧ ਬਿੱਲ ਨਹੀਂ ਆਉਂਦਾ। ਤੇ ਤੁਸੀਂ ਆਹ ਲੈਂਡਲੋਰਡ ਦੇਖ ਲਓ ਹਨਾ ਕਿੰਨੇ ਪੈਸੇ ਮੰਗ ਰਿਹਾ ਦੋ ਜਣਿਆਂ ਤੋਂ, ਉਹ ਵੀ ਬੇਸਮੈਂਟ ਦੇ ਜਿਹੜੇ ਉਹਨਾਂ ਨੇ ਤੀਹ ਪਰਸੈਂਟ ਹੀ ਭਰਨੇ ਆ, ਸੱਤਰ ਪਰਸੈਂਟ ਨਹੀਂ ਤੀਹ ਪਰਸੈਂਟ। ਸੋ ਇਹਨਾਂ ਗੱਲਾਂ ਦੇ ਵਿੱਚੋਂ ਬਾਈ ਜੀ ਤੁਹਾਨੂੰ ਵੀ ਲੰਘਣਾ ਪਊਗਾ। ਆਉਣਾ ਚਾਹੁੰਦੇ ਆ, ਨਹੀਂ ਆਉਣਾ ਚਾਹੁੰਦੇ ਜੀ, ਤੁਹਾਡਾ ਆਪਦਾ ਫੈਸਲਾ। ਬਹੁਤ ਬਹੁਤ ਧੰਨਵਾਦ ਜੀ।